ਸਤਿ ਸ੍ਰੀ ਅਕਾਲ ਵੀਰ ਜੀ, ਠੀਕ ਠਾਕ ਜੋ?
ਸਤਿ ਸ੍ਰੀ ਅਕਾਲ ਵੀਰ ਜੀ। ਵਧੀਆ ਵਧੀਆ ਵੀਰ ਜੀ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ।
ਹਾਂਜੀ।
ਤੇ ਵੀਰ ਜੀ ਆਪਣਾ ਐਡਰੈਸ ਦੱਸੋ ਪਹਿਲਾਂ।
ਐਡਰੈਸ ਵੀਰ ਜੀ ਹੈਗਾ ਤੇ ਪਿੰਡ ਪੰਧੇਰ, ਜ਼ਿਲ੍ਹਾ ਅੰਮ੍ਰਿਤਸਰ, ਫਤਿਹਗੜ੍ਹ ਚੂੜੀਆਂ ਸਾਨੂੰ ਹੈਗਾ ਤਿੰਨ ਕਿਲੋਮੀਟਰ, ਮਜੀਠਾ ਸਾਨੂੰ ਅੱਠ ਕਿਲੋਮੀਟਰ ਜੀ।
ਹਾਂਜੀ ਹਾਂਜੀ ਹਾਂਜੀ।
ਜ਼ਿਲ੍ਹਾ ਵੀਰਾਂ ਨੂੰ ਦੱਸ ਦਿੰਦੇ ਫੇਰ ਅੰਮ੍ਰਿਤਸਰ ਜੋ ਤੇ ਨਾਂ Lakha, Lakha Dairy Farme.
ਅੰਮ੍ਰਿਤਸਰ Lakh, ਠੀਕ ਆ। ਤਾਂ ਅੱਜ ਕਿੰਨੀਆਂ ਝੋਟੀਆਂ ਜੋ?
ਹਾਂਜੀ। ਅੱਜ ਵੀ ਜੀ ਇੱਕ ਝੋਟੀ ਹੈਗੀ ਵੱਡੀ ਵੀਹ ਲੀਟਰ ਵਾਲੀ, ਅੰਮ੍ਰਿਤਸਰ ਜ਼ਿਲ੍ਹੇ ਦੀ ਧਰਤੀ ਦੀ ਝੋਟੀ, ਅੰਮ੍ਰਿਤਸਰ ਧਰਤੀ ਦੀ ਝੋਟੀ ਵੀਹ ਲੀਟਰ ਵਾਲੀ ਝੋਟੀ ਆ ਤੇ ਇੱਕ ਝੋਟੀ ਹੈਗੀ ਆ ਅੱਠ ਨੌ ਕਿਲੋ ਬੜਾ ਹੀ ਇਹਦੇ ਪਰਸੋਂ ਦੀ ਸੂਈ ਆ।
ਵੀਹ ਲੀਟਰ ਵਾਲੀ। ਹਾਂਜੀ। ਇਹਦਾ ਕੀ ਰਿਕਾਰਡ ਆ ਵੀਰ ਜੀ ਪਹਿਲੇ ਸੂਏ ਦਾ?
ਇਹ ਵੀ ਜੀ ਦੂਜੇ ਸੂਏ ਸੂਈ ਝੋਟੀ, ਅੱਜ ਸਤਵਾਂ ਦਿਨ ਕੱਟੀ ਮਗਰ ਆ।
ਹਾਂਜੀ ਹਾਂਜੀ।
ਪਹਿਲੇ ਸੂਏ ਝੋਟੀ ਨੇ ਸੋਲਾਂ ਕਿਲੋ ਦੁੱਧ ਦਿੱਤਾ ਜੋ, ਪਹਿਲੇ ਸੂਏ ਸੋਲਾਂ ਕਿਲੋ ਦੁੱਧ ਦਿੱਤਾ, ਖੋਲ ਕੇ ਵਿਖਾਓ।
ਪਹਿਲੇ ਸੂਏ ਸੋਲਾਂ ਕਿਲੋ ਦੁੱਧ। ਅੱਜ ਕਿੰਨਾ ਐਰਕਾਂ?
ਹੁਣ ਵੀ ਜੀ ਅਜੇ ਸਤਵੇਂ ਦਿਨ ਦੀ ਸੂਈ ਮਹੀਂ ਥੱਲੇ ਪੰਦਰਾਂ ਸੋਲਾਂ ਕਿਲੋ, ਸੋਲਾਂ ਲੀਟਰ ਪੰਦਰਾਂ ਲੀਟਰਾਂ ਨਾਲ ਮਹੀਂ ਦਵਾਂਗੇ ਅੱਜ। ਤੇ ਝੋਟੀ ਜਿਹੜੇ ਵੀਰ ਕੋਲ ਝੋਟੀ ਲਈ ਹੈ ਨਾ
ਹਾਂਜੀ
ਅੰਕਲ ਜੀ, ਨਹੀਂ ਸਾਡੀ ਉਮਰ, ਇਹ ਉਮਰ ਉਹਨਾਂ ਦੀ ਹੈਗੀ ਘੱਟੋ ਘੱਟ ਪਚਵੰਜਾ ਸੱਠ ਸਾਲ।
ਹਾਂਜੀ
ਮਹੀਂ ਦਾ ਝੋਟੀ ਦਾ ਮੁੱਲ ਲਾਤਾ ਸੀ ਤੇ ਸੌਦਾ ਨਹੀਂ ਬਣਿਆ ਤੇ ਗੇਟ ਤੇ ਮੈਂ ਬਾਹਰ ਆ ਗਏ ਆਪਾਂ।
ਹਾਂਜੀ ਹਾਂਜੀ।
ਉਹ ਕਹਿੰਦਾ ਛਾਤੀ ਦਾ ਹੱਥ ਰੱਖ ਕੇ ਮੈਂ ਕਹਿੰਦਾ ਮੈਨੂੰ ਜੱਟ ਦਾ ਪੁੱਤ ਨਾ ਕਹੀਂ ਜੇ ਮੇਰੀ ਮਹੀਂ ਵੀਹ ਲੀਟਰ ਦੁੱਧ ਨਾ ਦੇਵੇ। ਤੇ ਮੈਂ ਕਿਹਾ ਪਾਪਾ ਫਿਰ ਤੂੰ ਆਹ ਗੱਲ ਕਿਹੜੀ ਕਹੀ, ਫੜ ਚੁੱਕ ਤੂੰ ਜਿੰਨੇ ਪੈਸੇ ਉਹਨੇ ਦੇ ਉਹਨੇ ਦਾ ਮਹੀਂ ਚੋਂਦੇ ਚੋਂਦੇ ਦੇ ਪੈਸੇ ਫੜਾਤੇ।
ਠੀਕ ਠੀਕ ਹੈ, ਖੋਲੋ ਫਿਰ।
ਹਾਂਜੀ ਵਿਖਾਓ,
ਵੀਹਾਂ ਕਿਲੋ ਵਾਲੀ ਵੀਰ ਜੀ ਝੋਟੀ ਆ। ਆਹ ਵੇਖੋ ਵੀਰ ਜੀ, ਪੰਦਰਾਂ ਕਿਲੋ ਵੀਰਾਂ ਦਾ ਬੋਲਾ ਲਾ ਲੇ, ਕੋਈ ਦੁੱਧ ਲਾ ਲੇ ਹੁਣ।
ਤਿਆਰ ਆ ਵੀਰ ਜੀ, ਚੋਗੇ ਖੜੇ ਮੇਰਾ ਵੀਰ ਸਾਈ ਪਾਵੇ ਝੋਟੀ ਦੀ ਹਜ਼ਾਰ ਦੋ ਹਜ਼ਾਰ ਤੇ ਲਾਗੇ ਆ ਗਏ ਝੋਟੀ ਦੇ ਲਾਗੇ ਆਣ ਕੇ ਦਰਸ਼ਨ ਕਰਕੇ ਫਿਰ ਜੇ ਝੋਟੀ ਸਿਰ ਤੋਂ ਲੈ ਕੇ ਪੈਰਾਂ ਤੱਕ ਕੋਈ ਨਿੰਦ ਜੂ ਨਾ ਝੋਟੀ ਫਰੀ ਦਿੰਦਾ।
ਹਾਂਜੀ। ਵੀਰਾਂ ਦਾ ਸਿਰ ਤੋਂ ਲੈ ਕੇ ਪੈਰਾਂ ਤੱਕ ਕੋਈ ਨਿੰਦ ਦੂ ਫਰੀ।
ਐਂ ਵੀ ਜੀ ਹਿਸਾਰ ਦੀ ਕਹਿ ਸਕਦੇ, ਹਰਿਆਣੇ ਦੀ ਕਹਿ ਸਕਦੇ ਆ, ਪਰ ਨਹੀਂ
ਹਾਂਜੀ। ਨਹੀਂ ਬੜੀ ਕੱਦ ਕੁੱਦ ਬੜਾ ਆਣਾ ਵੀਰ ਜੀ, ਚੰਗੀ ਰਵੇ ਦੀ ਝੋਟੀ ਆ ਵੀਰ ਜੀ।
ਵੱਡੀ ਝੋਟੀ ਵੀ ਜੀ, ਚੈਂਪੀਅਨ ਝੋਟੀ, ਚੈਂਪੀਅਨ
ਵੀਰਾਂ ਦਾ ਚੈਂਪੀਅਨ ਝੋਟੀ ਆ, ਵੱਡੀ ਫੁੱਲ ਸਾਈਜ਼ ਆ ਜਿਹਨੂੰ ਮੈਂ ਆਂਦੇ ਆ।
ਜਿਹਨੂੰ ਝੋਟੀ ਕਹਿੰਦੇ ਰਾਜਾ ਝੋਟੀ ਰਾਜਾ।
ਵੀਰਾਂ ਦਾ ਰਾਜਾ ਝੋਟੀ ਆ, ਪੂਰੀ ਫੁੱਲ ਸਾਈਜ਼, ਫੁਲਕਾਰੀ ਲਾ ਕੇ ਵੀਰ ਜੀ ਵਿਖਾ ਦੋ ਮੁੰਡਿਆਂ ਵੀਰ ਨੂੰ, ਦਿਖਾ।
ਵੇਖੋ ਵੀਰ ਜੀ ਝੋਟੀ,
ਵੇਖੋ ਵੀਰ ਜੀ, ਵੱਡੀ ਝੋਟੀ ਫੁੱਲ ਸਾਈਜ਼।
ਜਿਹਦੇ ਘਰ ਵੀ ਝੋਟੀ ਚੱਲ ਜੂਗੀ ਨਾ, ਝੋਟੀ ਸ਼ਾਨ ਬਣ ਜੂਗੀ।
ਹਾਂਜੀ। ਆਹ ਵੇਖ ਲਓ ਥਣ ਚੱਡਾ,
ਥਣ ਲੱਗਾ ਮੁੱਠੀ ਵਾਲਾ, ਜਿੱਦਾਂ ਥਣ ਮੋਟਾ ਏਡੀ ਚਵਾਈ ਮੋਟੀ।
ਐਡੀ ਜਵਾਈ ਮੋਟੀ ਵੇ।
ਵੀਰ ਜੀ ਆ ਵੇਖੋ ਬਿੰਦੀਆਂ ਵਾਲਾ ਲੇਵਾ ਜੋ, ਦੋਵੇਂ ਪਾਸੇ ਬਿੰਦੀਆਂ ਝੋਟੀ ਦੇ।
ਨਹੀਂ ਦਿਖਦੀਆਂ ਦਿਖਦੀਆਂ ਵੀ।
ਧਾਰਾ ਮਾਰਾ ਕੇ ਖਾਈਏ ਵੀਰਾਂ ਨੂੰ।
ਵਿਖਾ ਦੋ ਵਿਖਾ ਦੋ। ਵੀਰਾਂ ਦਾ ਵੱਡੀ ਝੋਟੀ ਆ, ਵੀਹਾਂ ਕਿਲੋਆਂ ਦੀ ਕੋਈ ਗਾਰੰਟੀ ਨਾਲ ਲਿਖ ਕੇ ਝੋਟੀ ਲੈ ਜੇ।
ਮੈਂ ਨਾ ਵੀਰ ਜੀ ਕਿਹਾ ਸੀ ਅੰਕਲ ਨੇ, ਕਹਿੰਦਾ ਮੈਨੂੰ ਜੱਟ ਦਾ ਪੁੱਤ ਨਾ ਕਹੀਂ ਜੇ ਮੇਰੀ ਝੋਟੀ ਵੀਹ ਕਿਲੋ ਦੁੱਧ ਹੁੰਦੇ।
ਹਾਂਜੀ।
ਫੇਰ ਝੋਟੀ ਲਈ ਜਾਵੇ
ਆਹ ਵੇਖੋ, ਆਹ ਵੇਖੋ ਵੀਰ ਜੀ, ਬੜੀ ਫੁੱਲ ਸਾਈਜ਼ ਵੱਡੀ ਝੋਟੀ ਆ ਨਾ ਵੀਰ ਜੀ।
ਮੇਰੀ ਹਰ ਦੋਵੇਂ ਟਾਈਮ ਚੋ ਕੇ ਲਿਆਂਦੀ ਝੋਟੀ, ਬਾਲਟੀ ਦੁੱਧ ਉਹਨੇ ਦਿੱਤੇ ਜੀ, ਵੱਡੀ ਬਾਲਟੀ ਉਹਨੇ ਦਿੱਤੀ। ਆਂਦਾ ਇਹਨਾਂ ਦੀਆਂ ਬਾਲਟੀਆਂ ਨਹੀਂ ਮਖੌਲ ਕਰਦਾ ਹੁੰਦਾ ਨਹੀਂ, ਵਪਾਰੀ ਨਿੱਕੀ ਨਿੱਕੀਆਂ ਬਾਲਟੀਆਂ ਲਈ ਉਹਦਾ ਵੱਡਾ ਬਾਲਟਾ ਲਿਆਂਦਾ ਇਹਨੇ ਕੱਢ ਕੇ।
ਮਖੌਲ ਕਰਦਾ ਵੀਰਾਂ ਦਾ, ਵੱਡਾ ਬਾਲਟਾ ਲੈਂਦਾ। ਨਹੀਂ ਝੋਟੀ ਵੀਰ ਜੀ ਦਿਖਦੀ ਕਰਤੂਤ ਵਾਲੀ ਆ ਤੇ।
ਹਾਂ
ਵੀਹ ਕਿਲੋ ਦੁੱਧ ਏਡੀ ਮੈਂ ਨੂੰ ਕੀ ਜਾਂਦਾ।
ਕੱਢ ਦੋ ਵੀਰ ਜੀ ਝੋਟੀ ਦੁੱਧ ਨਾਲ
ਠੰਡੀ ਸੀਲ ਸਲੱਗ ਝੋਟੀ। ਇੱਧਰ ਵੇਖੋ, ਗਾਲੀ ਪੈ ਗਈ ਆ, ਇੱਥੋਂ ਪਤਾ ਲੱਗਦਾ ਅਸਲ ਚੀਜ਼ ਆ,
ਅਸਲ ਚੀਜ਼ਾਂ ਦਾ। ਹਾਂਜੀ ਵੇਖੋ,
ਹਨਾ। ਇੱਥੋਂ ਵੀਰ ਜੀ ਪਰਖ, ਜਿਹਨੂੰ ਪਰਖਿਆ ਨਾ, ਆਹ ਚੀਜ਼ ਬੜੀ ਵੱਡੀ, ਜਦੋਂ ਮਹੀਂ ਚੋਂ ਬੱਚਾ ਛੱਡਦੇ ਆ ਸਾਰੀ ਗਾਲੀ ਪੈ ਜਾਂਦੀ ਹੈ।
ਬਾਕੀ ਮੇਰਾ ਵੀਰ ਸੇਵਾ ਵਾਲਾ ਖੜੇ ਝੋਟੀ, ਜਿੰਨਾ ਡੱਕੇ ਚਾੜ ਦੂ ਝੋਟੀ।
ਵੀਰਾਂ ਦਾ ਸੇਵਾ ਵਾਲਾ ਖੜੇ,
ਬਾਕੀ ਵੀਰ ਜੀ ਅਸੀਂ ਚਲੋ ਕਹਿਣ ਦੇ ਵੀਹ ਲੀਟਰ ਦੁੱਧ ਦੇ ਦੂ, ਗਾੜੀ ਸੇਵਾ ਵੀ ਚਾਹੀਦੀ ਏਡੀ ਝੋਟੀ ਦੀ।
ਸੇਵਾ ਨਹੀਂ ਏਡੀ ਝੋਟੀ ਡੰਗਰ ਪਾਲਣਾ।
ਸੇਵਾ ਸੇਵਾ ਕਰਦੇ ਜਿੰਨਾ ਘਰ ਮਾਲਕਾਂ ਦੇ ਘਰ ਝੋਟੀ ਸੇਵਾ ਕਰਦੇ ਝੋਟੀ
ਪਸੰਪੀ ਵੀਰ ਜੀ, ਪਸੰਪੀ ਝੋਟੀ,
ਪੂਰੀ ਪਸੰਦ ਲੈ ਲਓ ਜਰਾ ਵੀਰਾਂ ਨੂੰ ਵਿਖਾਵਾਂਗੇ। ਮੈਂ ਹੁਣ ਤਾਂ ਲਾਉਂਦੇ ਮੈਂ ਝੋਟੀ।
ਪਸੰਪੀ ਆ ਮੱਝ
ਵੇਖੋ ਵੀਰ ਜੀ ਝੋਟੀ ਵੇਖੋ ਠੰਡੀ, ਫਿਰ ਵੇਖੋ ਵੀਰ ਜੀ ਝੋਟੀ ਨੂੰ ਕੋਈ ਪਤਾ ਨਹੀਂ ਬੱਚਾ ਲਾਇਆ ਉਧਰ ਵੇਖੋ।
ਵੇਲੀ ਵੀਰ ਜੀ।
ਹਾਂਜੀ, ਮੈਂ ਨਾ ਵੀਰ ਜੀ ਕੋਈ ਗੱਲ ਕਰਨ ਵਾਲੀ ਨਹੀਂ ਝੋਟੀ ਦੀ ਤੇ।
ਚਵਾਈ ਬਹੁਤੀ ਲੱਗੀ ਯਾਰ।
ਹਾਂਜੀ ਹਾਂ,
ਆ ਥਣ ਚੱਡਾ ਚੈੱਕ ਕਰੋ,
ਤੋਰਦੀ ਵੀਰ ਜੀ ਫਿਰ
ਤੋਰੋ ਤੋਰੋ ਜੀ, ਅਸਲ ਆ ਚੀਜ਼ ਹੈ ਵੀਰ ਜੀ,
ਅਸਲ ਝੋਟੀ।
ਇਲਾਕੇ ਦੀ ਸ਼ਾਨ ਆ ਅੱਜ ਮਈ।
ਹਾਂਜੀ, ਇਲਾਕੇ ਦੀ ਸ਼ਾਨ ਅੰਮ੍ਰਿਤਸਰ ਜ਼ਿਲ੍ਹੇ ਦੀ।
ਆਹ ਵੇਖ ਲਓ, ਥਣ ਚੱਡਾ ਚੈੱਕ ਕਰ ਲਓ, ਪੂਰੀ ਵੱਡੀ ਫੁੱਲ ਸਾਈਜ਼ ਮਈ ਆ। ਚੱਲ ਆਓ ਵੀਰ ਜੀ, ਇਹੋ ਜਿਹੀਆਂ ਮਈਆਂ ਵੀਰ ਦਸ ਰੱਖੀਆਂ ਹੁਣ
ਬਾਕੀ ਵੀਰ ਜੀ ਰੀਜਨਲ ਸਿੰਘ ਵੇਖ ਲਓ, ਕੋਈ ਸਿੰਘ ਨਹੀਂ ਬਣਾਇਆ, ਕੋਈ ਛੇੜਖਾਨੀ ਨਹੀਂ ਕੀਤੀ।
ਨਹੀਂ ਇਹਦਾ। ਬਾਕੀ ਇੱਥੇ ਆਣ ਕੇ ਵੀਰ ਵੇਖੇ ਕੋਈ ਜਿਹਨੂੰ
ਜਿਹੜਾ ਮੇਰਾ ਵੀਰ ਇੱਥੇ ਆਣ ਕੇ ਪੂਰੀ ਮਹੀਂ ਚੈੱਕ ਕਰਕੇ ਪਾਸ ਕਰਕੇ ਖੜੇ, ਬਾਕੀ ਸਾਡੀ ਸੌ ਪਰਸੈਂਟ ਗਰੰਟੀ ਹੋਊ ਘਰ ਤੱਕ।
ਘਰ ਤੱਕ। ਕਿੰਨਿਆਂ ਦੀ ਵੀਰ ਜੀ ਦੇ ਦੇਣੀ ਆ ਝੋਟੀ?
ਝੋਟੀ ਦੇ ਜੀ ਕਰਦਾ ਘਰ ਰੱਖ ਲਈਏ, ਪਰ ਹੁਣ ਵੇਚਣੀਆਂ ਪੈਂਦੀਆਂ।
ਹਾਂ, ਵੇਚਣੀਆਂ ਪੈਂਦੀਆਂ।
ਜਿੱਡਾ ਹੀਰਾ ਝੋਟੀ ਹੀਰਾ ਗੱਡੀ ਤੇ ਲੱਦੀ ਫੇਰ ਵੀ ਕਹਿੰਦੇ ਹੀਰਾ ਲੱਦਿਆ।
ਹਾਂਜੀ, ਨਹੀਂ ਆਂਦਾ ਪਾਪਾ ਦਾ ਹੀਰਾ।
ਹਾਂਜੀ,
ਦੱਸੋ ਫਿਰ। ਹਾਂ ਨਾ ਹੀ
ਝੋਟੀ ਇੱਕ ਲੱਖ ਸੱਠ ਹਜ਼ਾਰ ਦੀ ਸੱਠ ਕਰ ਦਾਂਗੇ ਕੋਈ।
ਇੱਕ ਲੱਖ ਕਰ ਦਿਓ ਮਾਨਤਾਨ ਵੀਰਾਂ ਦਾ ਇੱਕ ਸੱਠ ਦੀ, ਪਰ ਵੀਹ ਕਿਲੋ ਦੀ ਗਾਰੰਟੀ ਆ।
ਹਾਂਜੀ, ਵਿਖਾਓ ਵੀਰ ਜੀ ਝੋਟੀ।
ਆਹ ਵੇਖ ਲਓ, ਅਸਲ ਚੀਜ਼ ਆ। ਕਰ ਦਿਓ ਵੀਰ ਜੀ ਆਏ ਗਏ ਦਾ ਮਾਨ।
ਕਰ ਦਾਂਗੇ, ਪੰਜ ਹਜ਼ਾਰ ਛੋਟ ਕਰ ਦਾਂਗੇ, ਇੱਕ ਪਚਵੰਜਾ ਦੀ ਝੋਟੀ ਦੇ ਦਾਂਗੇ।
ਇੱਕ ਪਚਵੰਜਾ ਦੀ ਵੀਰਾਂ ਦਾ ਇੱਕ ਪਚਵੰਜਾ ਦੀ ਝੋਟੀ ਦੇ ਦਾਂਗਾ, ਪਰ ਦੋ ਢਾਈਆਂ ਲੱਖ ਵਾਲੀ ਨੂੰ ਮਾਤ ਪਾਉਂਦੀ ਝੋਟੀ ਮਗ
ਢਾਈ ਲੱਖ ਰੁਪਈਆ ਖਰਚ ਲਏ, ਪਰ ਝੋਟੀ ਵੀਰ ਜੀ ਅੱਖ ਵਿਖਾਓ, ਬਿਲਕੁਲ ਗੋਲ ਅੱਖ ਦੀ ਝੋਟੀ ਹੈ।
ਨਹੀਂ ਨਸਲ ਆ ਵੀਰ ਜੀ।
ਹਾਂਜੀ, ਜਿਹਨੂੰ ਨਸਲ ਕਹਿੰਦੇ।
ਆਹ ਦੂਜੀ ਝੋਟੀ ਦੀ ਕੀ ਡਿਟੇਲ ਆ?
ਇਹ ਵੀਰ ਜੀ ਮੈਂ ਤੀਜਾ ਸੂਆ ਸੂਈ ਹੈ, ਅੱਜ ਤੀਜਾ ਦਿਨ ਸੂਈ ਨੂੰ ਆ, ਅੱਠ ਕਿਲੋ ਬੋਲਾ ਤਿਆਰ ਹੈ।
ਹਾਂਜੀ ਹਾਂਜੀ, ਅੱਠ ਕਿਲੋ, ਅੱਠ ਕਿਲੋ ਵੀਰਾਂ ਦਾ ਤੀਜਾ ਸੂਆ ਮੈਂ ਦਾ ਤੇ ਬੋਲਾ ਹੀ ਅੱਠ ਕਿਲੋ ਆ।
ਬੋਲਾ
ਚੰਗੀ ਆ ਮੀਰ ਪਈ ਐ ਵੀ। ਕਈ ਵੀਰ ਨਿੱਕੇ ਮੁੱਲ ਵਾਲੇ ਵੀ ਹੈਗੇ।
ਕਈ ਛੋਟੇ ਵੀਰ ਵੀ ਹੈਗੇ ਆ।
ਹਾਂਜੀ, ਚੰਗੀ ਮਹੀਂ ਵੀਰਾਂ ਦਾ ਤੀਜਾ ਸੂਆ, ਅੱਠ ਨੌਂ ਕਿਲੋ ਬੋਲਾ ਹੀ ਆ। ਥਣ ਚੱਡਾ ਚੈੱਕ ਕਰ ਲਓ ਇਹਦਾ, ਚੰਗੀ ਸਾਫ। ਚਵਾਈ ਚੂਈ ਕਿੱਦਾਂ ਲੱਗੀ ਵੀਰ?
ਦਵਾਈ ਵੀਰ ਜੀ ਆਂਦੀ ਮੈਨੂੰ ਲੱਗੀ, ਹਰ ਕਿਸੇ ਨੂੰ ਲੱਗੀ।
ਚਵਾਈ ਵੀਰਾਂ ਦਾ ਚੰਗੀ ਸਾਫ ਲੱਗੀ ਆ। ਨਹੀਂ ਚੰਗੀ ਆ ਵੀਰ, ਸਾਫ ਆ ਮੱਝ। ਮਗਰ ਕੀ ਵੀਰ ਜੀ ਇਹਦਾ?
ਮਗਰ ਕੱਟੀ।
ਮਗਰ ਕੱਟੀ ਜੋ। ਚੰਗੀ ਆ ਮੈਂ ਵੀ। ਇਹਦਾ ਰੇਟ ਉਹਨਾਂ ਕੁ ਰੱਖੋ ਜੀ, ਨਹੀਂ ਹੁਣੇ ਵਿਕਦੇ।
ਮੁੱਲ ਵੀਰ ਜੀ ਪਚਾਸੀ ਹਜ਼ਾਰ, ਅੱਸੀ ਹਜ਼ਾਰ ਦੀ ਮੈਂ ਹਾਂ ਨਾ ਦੇਣੀ, ਅੱਸੀ ਦੀ ਦੇਣੀ, ਪਰ ਝੋਟੀ ਬਹੁਤ ਚੰਗੀ ਦੁੱਧ ਵਾਲੀ ਝੋਟੀ।
ਹਾਂਜੀ, ਅੱਸੀ ਹਜ਼ਾਰ ਦੀ, ਅੱਸੀ ਹਜ਼ਾਰ ਦੀ ਵੀਰਾਂ ਦਾ ਹਾਂ ਨਾ ਦੇ ਦਾਂਗੇ। ਪਰ ਇਹਦੀਆਂ ਵਿਖਾ ਦਿਓ ਵੀਰ, ਇਹਦੀਆਂ ਵਿਖਾ ਦਿਓ ਧਾਰਾਂ ਮਾਰ ਕੇ।
ਵਿਖਾ ਲਈਏ ਧਾਰਾਂ ਮਰਾ ਕੇ ਦੀਆਂ।
ਠੰਡੀ ਆ ਮੱਝ,
ਜਵਾਬ ਪਸਮਾ ਦੀ, ਬਾਕੀ ਵੀਰ ਮਈ ਮਾੜੀ ਨਹੀਂ ਕਦੀ ਲਈ। ਮਈਆਂ ਦੇ ਮੇਰਾ ਵੀਰ ਸੇਵਾ ਕਰਿਆ ਕਰੋ, ਮਈਆਂ ਬੜਾ ਕੁਛ ਦਿੰਦੀਆਂ।
ਨਹੀਂ ਬੜਾ ਕੁਛ ਦਿੰਦੀ ਆ, ਧਾਰ ਦਿੰਦੀ।
ਸੇਵਾ ਚਾਹੀਦੀ ਮਈਆਂ ਦੀ। ਸੇਵਾ ਵੇਖੀ ਦੀ ਵੀਰਾਂ ਦੇ ਘਰ ਜਾ ਕੇ ਬੜੀ ਬੜੀ ਕਈਆਂ ਦੀ ਸੇਵਾ ਤੇ ਕਈਆਂ ਦੀ ਹੈ ਨਹੀਂ।
ਕਈਆਂ ਦੀ ਹੈ ਨਹੀਂ ਆ ਵੀਰਾਂ ਦਾ, ਕਈਆਂ ਦੀ ਸੇਵਾ ਬੜੀ ਆ।
ਮਨ ਖੁਸ਼ ਹੁੰਦਾ ਵੀਰ ਮਈਆਂ ਵੇਖ ਕੇ ਨਾ ਕਈ ਵਾਰੀ।
ਵੇਖ ਲਓ ਵੀਰ ਜੀ, ਬੱਚਾ ਲੱਗਾ ਮੇਨ।
ਵਿਖਾਓ ਵੀਰ, ਵੇਖੋ ਠੰਡੀ ਮੈਂ ਪੂਛ ਚੁੱਕਦੀ। ਵਿਖਾਓ ਕੈਮਰਾ ਮਾਰ।
ਪੋਲੀ ਆ ਮੈਂ ਕਿਹਾ ਪੂਰੀ, ਨਾੜਾਂ ਨੂੜਾਂ ਤਾਂ ਬੜੀਆਂ ਚੱਡੇ ਲੱਗੀਆਂ।
ਪੂਰੀ ਬੋਲੀ ਮੈਂ। ਚੰਗੀ ਵੀਰ ਮੇਰਾ ਕੋਈ ਸੇਵਾ ਕਰੇ, ਦਸ ਕਿਲੋ ਮੈਂ ਦੁੱਧ ਦੇਈ ਜਾਊਗੀ।
ਚੰਗੀ ਸੇਵਾ ਦੇ ਦਸ ਕਿਲੋ ਦੁੱਧ ਦੇਵੇ, ਥਣ ਥੁਣ ਚੰਗਾ ਬਣਾਉਂਦੀ।
ਪੂਰਾ ਥਣ ਲੱਗਾ ਰੋ ਰੋ ਦਾ,
ਇੱਧਰ ਵੇਖ ਲਓ ਵੀਰ ਜੀ, ਪੂਰਾ ਥਣ ਥੁਣ ਸਾਫ਼ ਹੈ ਮਈ।
ਪੂਰੀ ਸਾਫ ਮੈਂ, ਠੰਡੀ ਹਰਸੀਲ ਤਾਂ ਜਦੋਂ ਵੀ ਮਰਜ਼ੀ ਪਏ।
ਇਹ ਕਿੰਨੇ ਦੀ ਕਿਹਾ ਜੋ?
ਇਹ ਵੀ ਜੀ ਅੱਸੀ ਹਜ਼ਾਰ ਦੀ ਝੋਟੀ ਹਾਂ ਨਾ ਦੇਣੀ।
ਚਲੋ ਠੀਕ ਹੈ ਫਿਰ ਵੀਰ ਜੀ।
ਸਤਿ ਸ੍ਰੀ ਅਕਾਲ।